ਕੱਟੜ ਬੇਈਮਾਨ ਬੰਦਾ ਹੈ, ਇਮਾਨਦਾਰੀ ਦਾ ਢੋਂਗ ਕਰਕੇ ਖਜ਼ਾਨੇ ਨੂੰ ਲੁੱਟਦਾ ਹੈ। ਦਿੱਲੀ ਦਾ ਖਜ਼ਾਨਾ ਲੁੱਟ ਛੱਡਿਆ, ਜਿਹਦੇ ਕਰਕੇ ਸਿੱਖਿਆ ਮੰਤਰੀ, ਸਿਹਤ ਮੰਤਰੀ ਸਮੇਤ ਮੁੱਖ ਮੰਤਰੀ ਜੇਲ੍ਹ 'ਚ ਬੰਦ ਹੈ, ਬੇਲ 'ਚ ਬਾਹਰ ਨਿਕਲਿਆ। ਹੁਣ ਜਾਨ ਬਚਾਉਣ ਵਾਸਤੇ ਬਹਾਨੇ ਮਾਰਦਾ ਹੈ। ਤੇ ਆਹ ਬੇਈਮਾਨ ਭਗਵੰਤ ਮਾਨ ਨੇ ਉਹੀ ਘੁਟਾਲਾ ਪੰਜਾਬ 'ਚ ਕੀਤਾ ਹੈ। ਤੇ ਜਦ ਦੇਖਿਆ ਕਿ ਆਹ ਜੇਲ੍ਹ 'ਚ ਗਿਆ, ਅਗਲਾ ਨੰਬਰ ਮੇਰਾ, ਕਿਉਂਕਿ ਉਹੀ ਮੈਂ ਪੰਜਾਬ 'ਚ ਘੁਟਾਲਾ ਸ਼ਰਾਬ ਦਾ ਕੀਤਾ ਹੈ। ਤੇ ਨਾਲ ਦੀ ਨਾਲ ਕੇਂਦਰ ਅੱਗੇ ਡਿੱਗ ਕੇ ਹੁਣ ਉਹਨਾਂ ਦਾ ਏਜੰਡਾ ਅੱਗੇ ਲੈ ਜਾ ਰਿਹਾ। ਸਾਡੇ ਪਾਣੀ ਖੋਹਣ ਦੀ ਪੂਰੀ ਤਿਆਰੀ ਹੈ। ਨਹਿਰੀ ਪਟਵਾਰੀ ਕਿਉਂ ਹੜਤਾਲ 'ਚ ਬੈਠੇ ਨੇ? ਉਹਨਾਂ ਦੇ ਗਲ 'ਚ ਅੰਗੂਠਾ ਪਾ ਕੇ ਭਰਵਾਇਆ ਜਾ ਰਿਹਾ ਕਿ ਨਹਿਰ ਪਾਣੀ ਦੇ ਨਾਲ 100% ਭਰਿਆ ਹੋਇਆ, ਜਦ ਪਾਣੀ ਹੈ ਹੀ ਨਹੀਂ। ਤੇ ਆਹ ਅਦਾਲਤ 'ਚ ਬੋਲ ਛੱਡਿਆ ਕਿ ਜੀ ਸਾਡੇ ਨਹਿਰ ਤਾਂ ਮੈਂ ਤਾਂ ਬਣਾਉਣ ਨੂੰ ਤਿਆਰ ਹਾਂ, ਮੈਨੂੰ ਵਿਰੋਧੀ ਨਹੀਂ ਬਣਾਉਣ ਦਿੰਦੇ। ਤੇ ਝੂਠੇ ਕਾਗਜ਼ਾਤ ਪੇਸ਼ ਕਰੂਗਾ, ਅਦਾਲਤ ਕਹੂਗਾ ਪਾਣੀ ਤਾਂ ਤੁਹਾਡਾ ਆਪ ਰਿਕਾਰਡ ਕਹਿ ਰਿਹਾ ਪੂਰਾ ਹੈ, ਕੱਢੋ ਨਹਿਰ। ਤੇ ਨਾਲ ਦੀ ਨਾਲ ਆਹ ਭਾਜਪਾ ਨੇ ਨਾਲ ਲੱਗ ਕੇ, ਤੇ ਕਾਂਗਰਸ ਤਾਂ ਸੀਗਾ ਹੀ ਇਹਨਾਂ ਦਾ ਟਰੱਕ ਹੀ ਐਸਵਾਈਐਲ ਦੀ ਕਾਂਗਰਸ ਦੀ ਦੇਣ ਸੀ, ਤਿੰਨੋਂ ਨੇ ਇਕੱਠੇ ਹੋ ਕੇ ਸਾਡੀ ਨਹਿਰ ਕੱਢ ਕੇ ਉਹ ਸਾਡਾ ਪਾਣੀ ਹਰਿਆਣੇ ਨੂੰ ਗਿਆ ਤਾਂ ਪੰਜਾਬ ਉੱਜੜ ਜਾਊਗਾ। ਪਾਣੀ ਗਿਆ ਤਾਂ ਫਸਲ ਗਈ, ਫਸਲ ਗਈ ਤਾਂ ਜੇਬ 'ਚ ਦਵਾਨੀ ਨਹੀਂ, ਪੀਣ ਤੱਕ ਤਾਂ ਪਾਣੀ ਨਹੀਂ ਰਹਿਣਾ। ਸੋ ਇਹ ਸਾਰੇ ਜਿਹੜੇ ਡਰਾਮੇ ਕੀਤੇ ਜਾ ਰਹੇ ਨੇ। ਹੁਣ ਪਰਸੋਂ ਭਗਵੰਤ ਮਾਨ ਬਠਿੰਡੇ 'ਚ ਕਹਿੰਦਾ 44,000 ਨੌਕਰੀਆਂ, ਕੱਲ੍ਹ ਰਾਤ ਨੂੰ ਕੇਜਰੀਵਾਲ ਕਹਿੰਦਾ 50,000 ਨੌਕਰੀਆਂ ਸਰਕਾਰੀਆਂ। ਵੀ ਇਹਨਾਂ ਨੂੰ ਆਪਸ 'ਚ ਤਾਂ ਪਤਾ ਲੱਗ ਜਾਏ ਰਾਤ ਦੇ 12 ਵਜੇ 6000 ਕਿਵੇਂ ਵੱਧ ਗਿਆ। ਇਹ ਤਾਂ ਇਹ ਜਸਟ ਛੱਡੀ ਜਾਂਦੇ ਨੇ ਝੂਠ ਦੇ ਉੱਤੇ ਝੂਠ, ਇੱਕ ਚੀਜ਼ ਪੂਰੀ ਨਹੀਂ ਕੀਤੀ। ਨਸ਼ਾ ਗਲੀ ਗਲੀ ਤਾਈਂ ਰੋਲਤਾ, ਬੀਬੀਆਂ ਮਾਵਾਂ ਰੋਂਦੀਆਂ ਨੇ, ਬਰਬਾਦ ਕਰਤੀ ਪੰਜਾਬ ਦੀ ਜਵਾਨੀ, ਪੈਸੇ ਕਮਾਈਆਂ ਹੋ ਰਹੀਆਂ ਮਾਵਾਂ ਦੇ ਪੁੱਤ ਮਾਰ ਕੇ। ਬੇਰੋਜ਼ਗਾਰੀ ਸਿਖਰਾਂ ਤਾਈਂ ਪਹੁੰਚੀ ਹੋਈ ਹੈ, ਲੁੱਟਾਂ ਖੋਹਾਂ ਚੱਲ ਰਹੀਆਂ ਨੇ। ਆਹ ਗੈਂਗਸਟਰਾਂ ਦਾ ਰਾਜ ਹੈ। ਦਿੱਲੀ ਮਾਡਲ ਕੀ ਇੱਥੇ ਬਣ ਗਿਆ ਹੈਗਾ ਕਿ ਜਿਹੜਾ ਦਿੱਲੀ ਹੁੰਦਾ ਸੀ ਇੱਕ ਕੈਪੀਟਲ, ਇੱਕ ਲੁੱਟਾਂ ਖੋਹਾਂ ਦਾ, ਉਹ ਪੰਜਾਬ ਬਣਾ ਛੱਡਿਆ। ਕੁਛ ਨਹੀਂ, ਇਹ ਤਾਂ ਮੈਂ ਤਾਂ ਇਹਨਾਂ ਕੇਜਰੀਵਾਲ ਨੂੰ, ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ, ਰਾਹੁਲ ਗਾਂਧੀ ਨੂੰ, ਇਹ ਤਿੰਨੋਂ ਕੇਂਦਰ ਦੀ ਪਾਰਟੀਆਂ ਨੂੰ ਕਹਿੰਦੀ ਹਾਂ, ਪੰਜਾਬ ਆ ਕੇ ਇਧਰ ਉਧਰ ਦੀ ਗੱਲਾਂ ਨਾ ਕਰਨ। ਦੱਸੋ ਤੁਹਾਡਾ ਐਸਵਾਈਐਲ 'ਚ ਸਟੈਂਡ ਕੀ ਹੈ? ਐਸਵਾਈਐਲ ਦਾ ਨਾਂ ਲਿਓ ਤੇ ਦੱਸੋ ਪਾਣੀ ਪੰਜਾਬ 'ਚ ਰਹੂਗਾ, ਐਸਵਾਈਐਲ ਬਣੂਗੀ ਕਿ ਨਹੀਂ ਬਣੂਗੀ? ਕਲੀਅਰ ਕਰੋ ਆ ਸਟੈਂਡ। ਮੇਰੀ ਸ਼ਰੇਆਮ ਕੇਜਰੀਵਾਲ ਨੂੰ ਸਵਾਲ ਹੈ, ਹਿੰਮਤ ਹੈ ਤੇ ਜਵਾਬ ਦੇ। ਨਾਲੇ ਭਾਜਪਾ ਨੂੰ ਸਵਾਲ ਹੈ, ਨਾਲੇ ਕਾਂਗਰਸ ਨੂੰ ਸਵਾਲ ਹੈ, ਕੀ ਤੁਸੀਂ ਐਸਵਾਈਐਲ ਦੀ ਨਹਿਰ ਕੱਢੋਗੇ? ਪੰਜਾਬ ਦਾ ਪਾਣੀ ਪੰਜਾਬ 'ਚ ਰਹੂਗਾ ਕਿ ਪੰਜਾਬ ਤੋਂ ਬਾਹਰ ਨਿਕਲ ਕੇ ਹਰਿਆਣੇ ਨੂੰ ਜਾਊਗਾ? ਇਹ ਜਵਾਬ ਦਿਓ। ਕੀ ਸਾਡੀ ਰਾਜਧਾਨੀ ਚੰਡੀਗੜ੍ਹ, ਜਿਹੜਾ ਤੁਹਾਡੇ ਚੋਣ ਮੈਨੀਫੈਸਟੋ ਨੇ ਕਹਿਤਾ ਹੈਗਾ ਕਿ ਇਹਨੂੰ ਇੱਕ ਸਿਟੀ ਦਿੱਲੀ ਦੀ ਤਰ੍ਹਾਂ ਇਹਦਾ ਵੱਖ ਇੱਕ ਸਰਕਾਰ ਬਣ ਜੂਗੀ, ਜਿਹੜੀ ਭਾਜਪਾ ਨੇ ਸਾਰੇ ਸਾਰੇ ਹੱਕ ਕਮਜ਼ੋਰ ਕਰਤੇ ਨੇ, ਸਾਡੀ ਰਾਜਧਾਨੀ ਸਾਨੂੰ ਦੋਗੇ ਕਿ ਨਹੀਂ? ਸਾਡੇ ਧਾਰਮਿਕ ਸਥਾਨਾਂ ਦੇ ਜਿਹੜੇ ਕਬਜ਼ੇ ਕੀਤੇ ਹਰਿਆਣੇ ਤੇ ਦਿੱਲੀ ਦੇ ਉੱਤੇ, ਉਹਦਾ ਜਵਾਬ ਦਿਓ, ਵਾਪਸ ਕਦੋਂ ਦੋਗੇ ਐਸਜੀਪੀਸੀ ਨੂੰ? ਆ ਜਾ ਕੇ ਇੱਥੇ ਅੱਗ ਲਾਉਣ ਦੀ ਕੰਮ ਕਰਦੇ ਨੇ। ਝੂਠੇ ਲਾਰੇ, ਝੂਠੇ ਵਾਅਦੇ ਨਹੀਂ ਚੱਲਣਗੇ। ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰੋ। ਇਹ ਕਿਸਾਨ ਤੁਹਾਡੇ ਝਾਂਸੇ 'ਚ ਆ, ਬੀਜੇਪੀ ਦੀ ਜ਼ਮਾਨਤਾਂ ਜ਼ਬਤ ਕਰੋ।
ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਜੇਲ੍ਹ 'ਚ ਬੰਦ ਹੈ, ਇਹ ਕਦੇ ਦਿੱਲੀ ਦਾ ਬਣ ਨਹੀਂ ਸਕਦਾ ਪ੍ਰਧਾਨ ਮੰਤਰੀ। ਕਾਂਗਰਸ ਨੇ 545 ਸੀਟਾਂ 5 ਸਾਲ ਪਹਿਲੇ ਲੜੀਆਂ ਸੀ, ਉਹਨਾਂ ਨੂੰ 50 ਆਈਆਂ। ਅੱਜ ਸਿਰਫ 325 ਲੜ ਰਹੇ ਨੇ, 20 ਆਣਗੀਆਂ। ਨਾ ਕਾਂਗਰਸ ਦੀ ਸਰਕਾਰ ਬਣੂ, ਨਾ ਆਮ ਆਦਮੀ ਦੀ ਬਣੂਗੀ। ਤੇ ਭਾਜਪਾ ਜਿਸ ਤਰ੍ਹਾਂ ਸਾਡੇ ਪੰਜਾਬ ਨੂੰ ਨਸ਼ਟ ਕਰਨ 'ਚ ਲੱਗੀ ਹੈ, ਇਹਨਾਂ ਦੀ ਜ਼ਮਾਨਤਾਂ ਜ਼ਬਤ ਕਰਾਓ, ਆਪਦੀ ਤਕੜੀ ਨੂੰ ਕਾਮਯਾਬ ਕਰੋ, ਜਿਹੜੀ ਤਕੜੀ ਤੁਹਾਡੇ ਵਾਸਤੇ ਲੜਦੀ ਹੈ, ਜਿਹੜੀ ਕੁਰਸੀ ਦੀ ਲਾਲਚ ਨਹੀਂ ਕਰਦੀ ਤੇ ਨਾ ਹੀ ਝੂਠੇ ਲਾਰਿਆਂ ਦੇ ਨਾਲ ਸਰਕਾਰਾਂ ਬਣਾਉਣ, ਜੋ ਕਹਿੰਦੀ ਹੈ ਕਰਕੇ ਦਿਖਾਉਂਦੀ ਹੈ। ਆਪਦੀ ਖੇਤਰੀ ਪਾਰਟੀ ਨੂੰ ਕਾਮਯਾਬ ਕਰਕੇ 13 ਦੀ 13, 13 ਦੀ 13 ਤਕੜੀ ਨੂੰ ਭੇਜੋ ਤੇ ਇਹ ਝੂਠ ਫਰੇਬ ਵਾਲੀ ਦਿੱਲੀ ਦੇ ਗੁਲਾਮਾਂ ਦੇ ਜ਼ਮਾਨਤਾਂ ਜ਼ਬਤ ਕਰੋ।
ਚਲੋ ਜੀ, thank you ਭਾਈ ਜੀ।